ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ ਸਾਥੀਓ, ਮੈਂ ਹਰਪ੍ਰੀਤ ਕੌਰ ਧੂਰੀ। ਸੋ ਸਾਥੀਓ, ਕੁਝ ਦਿਨ ਪਹਿਲਾਂ ਮੈਂ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਸੀਗੀ, ਜੋ ਸਾਡਾ ਭਰਾ ਕ੍ਰਿਸ਼ਨ ਲਾਲ ਚੌਧਰੀ ਆ, ਉਹਨੂੰ ਆਪਣਾ ਪੱਖ ਰੱਖਿਆ ਸੀਗਾ ਮੈਂ, ਤੇ ਉਹ ਵੀਡੀਓ ਮੇਰੇ ਸਾਥੀਆਂ ਨੇ ਬਹੁਤ ਜ਼ਿਆਦਾ ਵਾਇਰਲ ਕਰਤੀ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਦੇਖਦੇ ਹੋਏ ਵੀ ਕੀ ਸੱਚ ਆ ਤੇ ਕੀ ਝੂਠ ਆ। ਸੋ ਉਹਦੇ ਵਿੱਚ ਮੈਂ ਪੱਖ ਰੱਖਿਆ ਸੀ। ਕ੍ਰਿਸ਼ਨ ਲਾਲ ਚੌਧਰੀ ਨੇ ਮੇਰੀ ਵੀਡੀਓ ਦੇਖ ਕੇ ਤਾਂ ਮੇਰੀ ਵੀਡੀਓ ਦਾ ਜਵਾਬ ਦਿੱਤਾ ਤੇ ਜਵਾਬ ਮੰਗਿਆ ਮੈਥੋਂ। ਸੋ ਸਾਥੀਓ, ਉਹ ਵੀਡੀਓ ਦੇ ਵਿੱਚ ਕ੍ਰਿਸ਼ਨ ਲਾਲ ਚੌਧਰੀ ਨੇ ਪਹਿਲ ਦੇ ਆਧਾਰ ਤੇ ਜੋ ਉਹਨੇ ਲਿਖਿਆ ਸੀ ਟਾਈਟਲ ਉੱਤੇ, ਆਪਣੀ ਵੀਡੀਓ ਦੇ ਉੱਤੇ ਲਿਖਿਆ ਵੀ ਇੱਕ ਮੇਰੀ ਭੈਣ, ਸਤਿਕਾਰਯੋਗ ਭੈਣ, ਤੇ ਦੂਸਰੇ ਪਾਸੇ ਇਹ ਕਿਹਾ ਵੀ ਸਿਆਣੇ ਕਹਿੰਦੇ ਨੇ ਜਨਾਨੀ ਨਾਲ ਟੱਕਰਾਂ ਮਾਰਨ ਨਾਲੋਂ ਕੰਧ 'ਚ ਟੱਕਰਾਂ ਮਾਰ ਲਓ। ਤੇ ਦੂਸਰੀ ਗੱਲ ਇਹ ਕਹੀ ਸੀ ਵੀ ਕਦੇ ਭੈਣ ਨਰੇਗਾ 'ਚ ਵੀ ਗਈ ਆਂ ਤੂੰ? ਸੋ ਤੀਸਰੀ ਗੱਲ ਇਹ ਕਹੀ ਸੀ ਵੀ ਚਾਚੇ ਦਾ ਮਤਲਬ ਕੀ ਆ। ਤੇ ਚੌਥੀ ਗੱਲ ਇਹ ਕਹੀ ਸੀਗੀ ਵੀ ਐਸਸੀ ਐਕਟ ਦੇ ਉੱਤੇ ਵੀ ਮੈਨੇ ਪਰਚਾ ਦਰਜ ਕਰਾਇਆ ਸੀ, ਉਹ ਜੱਟਾਂ ਨੇ ਜ਼ਮਾਨਤ ਕਰਾ ਲਈ, ਤੇ ਵੀ ਮੈਨੇ ਬਹੁਤ ਜ਼ਿਆਦਾ ਕੰਮ ਕੀਤੇ ਹੋਏ ਨੇ ਲੋਕਾਂ ਲਈ। ਸੋ ਸਾਥੀਓ, ਮੈਂ ਕ੍ਰਿਸ਼ਨ ਲਾਲ ਚੌਧਰੀ ਮੇਰੇ ਭਰਾ ਦਾ ਜਵਾਬ ਦੇਣ ਲੱਗੀ ਆਂ ਗੱਲਾਂ ਦਾ। ਵੈਸੇ ਤਾਂ ਜਿਹੜੀ ਉਹ ਨਰੇਗਾ ਦੇ ਮੁੱਦਿਆਂ ਤੇ ਗੱਲਬਾਤ ਕਰਦਾ ਵੀ ਕਦੇ ਗਈ ਵੀ ਆ, ਉਹ ਗੱਲ ਦਾ ਮੈਂ ਜਵਾਬ ਨਹੀਂ ਦਊਂਗੀ। ਜਿਹੜੀਆਂ ਗੱਲਾਂ ਦਾ ਜਵਾਬ ਦੇਣ ਵਾਲਾ, ਉਹ ਗੱਲਾਂ ਦਾ ਜਵਾਬ ਦਊਂਗੀ, ਕਿਉਂਕਿ ਕ੍ਰਿਸ਼ਨ ਲਾਲ ਚੌਧਰੀ ਮੇਰੇ ਲੈਵਲ ਦਾ ਨਹੀਂ ਹੈਗਾ ਵੀ ਮੈਂ ਉਹਨੂੰ ਇਹ ਗੱਲ ਦਾ ਜਵਾਬ ਦੇਵਾਂ। ਮੈਂ ਆਪਣੇ ਸਮਾਜ ਲਈ ਕੀ ਕਰਦੀ ਹਾਂ, ਕੀ ਨਹੀਂ ਕਰਦੀ, ਉਹ ਮੇਰੇ ਸਮਾਜ ਨੂੰ ਪਤਾ ਜਾਂ ਫਿਰ ਮੇਰੀ ਫੇਸਬੁੱਕ ਨੂੰ ਪਤਾ। ਉਹ ਮੇਰੀ ਫੇਸਬੁੱਕ ਤੇ ਸਾਰਾ ਮੇਰਾ ਪਾਇਆ ਹੁੰਦਾ ਵਰਕ ਜਿਹੜਾ ਮੈਂ ਕੀਤਾ ਹੁੰਦਾ। ਸੋ ਉਹਦਾ ਮੈਂ ਜਵਾਬ ਨਹੀਂ ਦਊਂਗੀ, ਨਾ ਮੈਂ ਕਹੂੰਗੀ ਵੀ ਮੈਂ ਆਪਦੇ ਸਮਾਜ ਲਈ ਆਹ ਕਰਦੀ ਹਾਂ, ਮੈਂ ਆਹ ਕਰਦੀ ਹਾਂ। ਮੈਂ ਕਿਸੇ ਤੇ ਅਹਿਸਾਨ ਨਹੀਂ ਕਰਦੀ। ਮੈਨੂੰ ਲੱਗਦਾ ਵੀ ਮੇਰੀ ਜ਼ਮੀਰ ਜਾਗਦੀ ਆ, ਮੈਨੂੰ ਲੱਗਦਾ ਵੀ ਮੇਰੇ ਸਮਾਜ ਲਈ ਕਰਨਾ ਚਾਹੀਦਾ ਇਹ, ਤਾਂ ਫਿਰ ਮੈਂ ਕਰਦੀ ਹਾਂ। ਸੋ ਮੈਂ ਇਹ ਗੱਲਾਂ ਦਾ ਨਹੀਂ ਜਵਾਬ ਦਊਂਗੀ, ਮੈਂ ਉਹ ਗੱਲਾਂ ਦਾ ਜਵਾਬ ਦਊਂਗੀ। ਇੱਕ ਤਾਂ ਇੱਥੇ ਆ ਜੇ ਕ੍ਰਿਸ਼ਨ ਲਾਲ ਚੌਧਰੀ, ਪਹਿਲੀ ਗੱਲ ਤਾਂ ਚਾਚੇ ਵਾਲੀ, ਉਹਦੀ ਚਾਚੇ ਵਾਲੀ ਗੱਲ ਦਾ ਜਵਾਬ ਦਿੰਦੀ ਹਾਂ। ਭਰਾਵਾ, ਚਾਚੇ ਦਾ ਅਰਥ ਪੁੱਛਿਆ ਤੈਨੇ, ਮੀਨਿੰਗ ਪੁੱਛਿਆ ਵੀ ਚਾਚਾ ਹੁੰਦਾ ਕੌਣ ਆ। ਚਾਚੇ ਉਹ ਹੁੰਦੇ ਨੇ ਜਦੋਂ ਸਾਡੀਆਂ ਧੀਆਂ ਭੈਣਾਂ, ਸਾਡੇ ਵੀਰ, ਸਾਡਾ ਸਮਾਜ ਜੀਰੀ ਝੋਨਾ ਲਾਉਣ ਵਾਸਤੇ ਜਾਂਦੇ ਨੇ, ਉੱਥੇ ਮਤਾ ਪਾਇਆ ਜਾਂਦਾ। ਜਦੋਂ ਗੁਰਦੁਆਰਿਆਂ ਦੇ ਵਿੱਚ ਭਾਂਡਿਆਂ ਦੀ ਵੇਲ ਨੂੰ ਲੈ ਕੇ ਲੈਣ ਵਾਸਤੇ ਜਾਂਦੇ ਨੇ, ਉੱਥੇ ਮਤਾ ਪਾਇਆ ਜਾਂਦਾ, ਉਹਨਾਂ ਨੂੰ ਚਾਚੇ ਕਹਿੰਦੇ ਨੇ। ਜਦੋਂ ਕੋਈ ਸਾਡਾ ਸਮਾਜ ਦੇ ਵਿੱਚੋਂ ਸਾਡਾ ਮਜ਼ਦੂਰ ਵੱਢਿਆ ਟੁੱਕਿਆ ਜਾਂਦਾ, ਉੱਥੇ ਚਾਚੀ ਵੱਢਦੇ ਟੁੱਕਦੇ ਨੇ।
ਸੋ ਇਹਨਾਂ ਨੂੰ ਕਿਹਾ ਜਾਂਦਾ ਚਾਚੇ। ਜਿੱਥੇ ਕਿਤੇ ਕੋਈ ਧੀ ਨਾਲ ਅੱਤਿਆਚਾਰ ਜ਼ੁਲਮ ਹੁੰਦਾ, ਉਹ ਚਾਚੇ ਹੀ ਕਰਦੇ ਨੇ, ਸਾਡੇ ਕਰਾਉਂਦੇ ਨੇ। ਉੱਥੇ ਕੁਛ ਕੁਛ ਕੁ ਹੈਗੇ ਨੇ ਜਿਹੜੇ ਘੜੰਮ ਚੌਧਰੀ। ਚਾਚੇ ਦਾ ਮਤਲਬ ਇਹ ਨਹੀਂ ਹੈਗਾ ਤੂੰ ਭੜਕਾਉਣ ਦੀਆਂ ਗੱਲਾਂ ਕਰਦਾ ਵੀ ਮੈਂ ਸਾਰੇ ਸਮਾਜ ਨੂੰ ਕਹਿੰਨੀ ਆ, ਮੈਂ ਘੜੰਮ ਚੌਧਰੀਆਂ ਨੂੰ ਕਹਿੰਨੀ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਘੜੰਮ ਚੌਧਰੀ ਹੈਗੇ ਨੇ, ਉਹ ਮੇਰਾ ਸਮਾਜ ਜਾਣਦਾ। ਭੜਕਾਉਣ ਦੀਆਂ ਗੱਲਾਂ ਤੂੰ ਕਰ ਰਿਹਾ, ਤੂੰ ਕਿਵੇਂ ਕਰ ਰਿਹਾ ਭੜਕਾਉਣ ਦੀਆਂ ਗੱਲਾਂ? ਇਹ ਕਿਵੇਂ ਭੜਕੀ ਗੱਲ? ਇਹ ਵੀ ਸੁਣ ਲਾ ਮੇਰੀ ਗੱਲ ਧਿਆਨ ਨਾਲ। ਇਹ ਜੇ ਹੁਣ ਡਾਕਟਰ ਗੁਰਿੰਦਰ ਸਿੰਘ ਨੇ ਇੱਕ ਕਮੈਂਟ ਕਰ ਦਿੱਤਾ ਸੀਗਾ ਬੀਬੀ ਸੁਖਵਿੰਦਰ ਸਿੰਘ ਦੀ ਧੀ ਨੂੰ, ਉਹ ਉਹਦੀ ਧੀ ਨਹੀਂ, ਉਹ ਸਾਡੀ ਧੀ ਆ, ਮੇਰੀ ਧੀ ਆ, ਮੇਰੇ ਵੀ ਦੋ ਧੀਆਂ ਨੇ, ਠੀਕ ਆ ਨਾ? ਉਹ ਗੱਲਬਾਤ ਨੂੰ ਰੱਖਦੇ ਹੋਏ ਤੂੰ ਵਿੱਚ ਵਿਚਾਲੇ ਹੈਗਾ ਸੀ, ਤੇਰੀ ਸਾਂਝ ਹੈਗੀ ਸੀ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨਾਲ ਵੀ ਤੇ ਬੀਬੀ ਸੁਖਵਿੰਦਰ ਸਿੰਘ ਨਾਲ ਵੀ। ਤੂੰ ਦੋਨਾਂ ਦਾ ਸੁਣਦੇ ਹੋਏ ਪੱਖ ਸਮਝੌਤਾ ਕਰਾਉਂਦਾ, ਤੂੰ ਬੈਠ ਕੇ ਵਿੱਚ ਵਿਚਾਲੇ ਉਹਨਾਂ ਦੀ ਸੈਟਿਸਫਾਈ ਕਰਾਉਂਦਾ, ਫੇਰ ਤਾਂ ਤੈਨੂੰ ਸਮਝਦੇ ਵੀ ਹਾਂ ਸਿਆਣਾ, ਪਹਿਲੀ ਵਾਰ 'ਚ ਚਲੋ ਗਲਤੀ ਕੀਤੀ ਆ, ਆਪਾਂ ਪਹਿਲੀ ਵਾਰ ਦੇ ਵਿੱਚ ਅੰਦਰੋਂ ਅੰਦਰੀ ਨਿਬੇੜਤੀ। ਜੇ ਦੂਸਰੀ ਵਾਰ ਉਹ ਗਲਤੀ ਕਰਦਾ, ਫਿਰ ਚਾਨਣ ਪਾਉਂਦਾ ਵੀ ਭਾਈ ਇਸ ਤਰ੍ਹਾਂ ਕਰਕੇ ਆਹ ਗੱਲਬਾਤ ਸੀ ਵੀ ਪਹਿਲੀ ਵਾਰ, ਫਿਰ ਤੈਨੂੰ ਲੋਕ ਕਹਿੰਦੇ ਵੀ ਹਾਂ ਬੜਾ ਹੀ ਸੁਲਝਿਆ ਹੋਇਆ ਹੈਗਾ, ਵੀ ਇਹਨੇ ਬਹੁਤ ਜ਼ਿਆਦਾ ਸਿਆਣੀ ਗੱਲ ਕੀਤੀ ਸੀ, ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਇੱਥੇ ਗਲਤ ਆ। ਮੈਂ ਸਹੀ ਹੁਣ ਵੀ ਨਹੀਂ ਕਹੂੰਗੀ, ਮੈਂ ਨਹੀਂ ਕਹਿੰਦੀ ਵੀ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਸਹੀ ਆ, ਗਲਤ ਆ, ਪਰ ਇੱਥੇ ਤੈਨੇ ਸਿਆਣਪ ਪਹਿਲੀ ਵਾਰ ਚ ਦਿਖਾਉਣੀ ਸੀਗੀ। ਵਿਵਾਦਾਂ ਦੇ ਵਿੱਚ ਇਹ ਮਸਲਾ ਤੈਂ ਲਿਆਂਦਾ। ਸਾਡੇ ਵਰਗੇ ਵਿਵਾਦ ਨਹੀਂ ਖੜਾ ਕਰਦੇ, ਸਾਡੇ ਵਰਗੇ ਵਿਤਕਰਾ ਨਹੀਂ ਪਾਉਂਦੇ ਹੈਗੇ। ਨਹੁੰ ਮਾਸ ਦਾ ਰਿਸ਼ਤਾ ਤੈਂ ਤੋੜਿਆ। ਤੂੰ ਇੱਥੇ ਦੋਨੇ ਧਿਰਾਂ ਦੇ ਵਿੱਚ ਕਰਾਉਂਦਾ। ਇੱਥੇ ਤੂੰ ਕਹਿਣਾ ਵੀ ਸਿਆਣੇ ਕਹਿੰਦੇ ਸੀਗੇ, ਸਿਆਣੇ ਕਹਿੰਦੇ ਸੀਗੇ ਵੀ ਇੱਕ ਜਨਾਨੀ ਨਾਲ ਗੱਲ ਕਰਨ ਨਾਲੋਂ ਕੰਧ 'ਚ ਟੱਕਰਾਂ ਮਾਰ ਲਓ। ਭਰਾਵਾ, ਪਹਿਲਾਂ ਮੈਨੂੰ ਇਹ ਦੱਸ ਦੇ ਕੰਧ ਦਾ ਮਤਲਬ ਕੀ ਆ? ਮੈਨੂੰ ਤਾਂ ਪਤਾ ਨਹੀਂ। ਤੁਹਾਡੇ ਇੱਧਰ ਏਰੀਏ ਦੇ ਵਿੱਚ ਤੁਹਾਡੀਆਂ ਮਾਵਾਂ ਤੇਰੇ ਵਰਗਿਆਂ ਨੂੰ ਜਨਮ ਦਿੰਦੀਆਂ ਨੇ, ਕੀ ਉਹਨਾਂ ਨੂੰ ਕੰਧਾਂ ਕਿਹਾ ਜਾਂਦਾ? ਤੁਹਾਡੇ ਘਰ ਦੇ ਵਿੱਚ, ਤੁਹਾਡੇ ਮਕਾਨ ਦੇ ਵਿੱਚ ਕਿੰਨੀਆਂ ਕੰਧਾਂ ਨੇ, ਇਹ ਵੀ ਦੱਸ ਦੇ। ਮੈਨੂੰ ਨਹੀਂ ਇਹ ਪਤਾ ਸੀਗਾ ਵੀ ਤੁਹਾਡੇ ਏਰੀਏ ਦੇ ਵਿੱਚ, ਸਾਡੇ ਤਾਂ ਇੱਧਰ ਏਰੀਏ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਧੀਆਂ ਭੈਣਾਂ ਨੂੰ ਧੀਆਂ ਭੈਣਾਂ ਹੀ ਕਿਹਾ ਜਾਂਦਾ। ਮੈਨੂੰ ਤੇਥੋਂ ਇਹ ਗੱਲ ਸੁਣਨ ਨੂੰ ਮਿਲੀ ਆ। ਤੂੰ ਇਹ ਦੱਸ ਦੇ ਵੀ ਜਿਹੜਾ ਮਤਲਬ ਕਿ ਤੈਨੂੰ ਜਿਹਨੇ ਜਨਮ ਦਿੱਤਾ, ਕੀ ਉਹ ਕੰਧ ਆ? ਜੇ ਉਹ ਕੰਧ ਆ ਤਾਂ ਉਹ ਆਪਦੇ ਆਪ ਨੂੰ ਦੁੱਖ ਨਹੀਂ ਦੇ ਰਹੀ ਹੈਗੀ। ਉਹ ਤੈਨੂੰ ਛਾਂ ਕਰਨ ਦੀ ਮਾਰੀ ਉਹ ਧੁੱਪ ਦੇ ਕੋਲੇ ਆ ਕੇ ਖੜ ਜਾਂਦੀ ਆ ਕੰਧ ਬਣ ਕੇ, ਵੀ ਮੇਰੇ ਪੁੱਤ ਨੂੰ ਛਾਂ ਆਵੇ।
ਸੋ ਮੈਨੂੰ ਕੰਧ ਦਾ ਜਿਹੜਾ ਹੈਗਾ ਇਹ ਮਤਲਬ ਕੀ ਆ ਭਰਾ, ਇਹ ਜਵਾਬ ਜ਼ਰੂਰ ਦਈਂ। ਤੇ ਜਿਹੜੀ ਹੋਰ ਗੱਲਬਾਤ ਕੀਤੀ ਸੀ ਤੈਨੇ ਐਸਸੀ ਐਕਟ ਦੀ, ਵੀ ਸਾਡੇ ਸਮਾਜ ਨੂੰ ਜਾਤੀ ਤੌਰ ਤੇ ਗਾਲਾਂ ਕੱਢੀਆਂ ਗਈਆਂ, ਵੀ ਮੈਂ ਐਸਸੀ ਐਕਟ ਲਵਾਇਆ, ਮੈਂ ਆਹ ਕੀਤਾ, ਮੈਂ ਵਾਹ ਕੀਤਾ। ਭਰਾਵਾ, ਮੈਨੂੰ ਹੋਰ ਦਾ ਤਾਂ ਨਹੀਂ ਪਤਾ, ਪਰ ਬੂਟਾ ਸਿੰਘ ਗੁੱਜਰਾਂ ਕਤਲਕਾਂਡ ਹੋਇਆ ਸੀ ਜਿਹੜਾ, ਮੈਂ ਖੁਦ ਜਾ ਕੇ ਸਿਵਿਆਂ ਦੇ ਵਿੱਚੋਂ ਲਾਸ਼ ਉਹ ਮੁੰਡੇ ਦੀ ਚੱਕ ਕੇ ਲਿਆਈ ਸੀ। ਮਾਂ ਬਾਪ ਉਹ ਹੈ ਨਹੀਂ ਸੀਗੇ ਉਹਦੇ। ਮੈਂ ਖੁਦ ਥਾਣਾ ਛਾਜਲੀ ਦੇ ਅੱਗੇ ਲਾਸ਼ ਧਰ ਕੇ ਉਹਨਾਂ ਨੂੰ ਇਨਸਾਫ ਦੀ ਮੰਗ ਕੀਤੀ ਸੀ, ਪਿੱਟ ਸਿਆਪਾ ਸਰਕਾਰ ਦਾ ਕੀਤਾ ਸੀ ਤੇ ਪ੍ਰਸ਼ਾਸਨ ਦਾ ਕੀਤਾ ਸੀ। ਉੱਥੇ DDR ਦੀ ਕਾਪੀ ਲੈ ਕੇ ਉੱਥੇ ਹੀ ਬੰਦੇ ਅਰੈਸਟ ਕਰਵਾਏ ਸੀ ਸਾਡੀ ਜਥੇਬੰਦੀ ਨੇ। ਸਾਡੇ ਜਿਹੜੇ ਸਾਥੀ ਨੇ, ਉਹਨਾਂ ਨੇ ਰਲ ਕੇ ਅਰੈਸਟ ਕਰਵਾਏ ਸੀਗੇ, ਪਰ ਉਹਨਾਂ ਦੀ ਜ਼ਮਾਨਤ ਨਹੀਂ ਹੋਈ ਹੈਗੀ। ਪਤਾ ਨਹੀਂ ਜ਼ਮਾਨਤ ਤੁਹਾਡੇ ਕਹਿਣ ਦੇ ਭਾਵ ਨਾਲ ਜਿਹੜਾ ਤੁਸੀਂ ਮੁੱਦਾ ਦੱਸ ਰਹੇ ਹੋ, ਜ਼ਮਾਨਤ ਹੋ ਕਿਵੇਂ ਗਈ? ਕੀ ਭਰਾਵਾ ਉਹਨਾਂ ਨੇ ਮਤਲਬ ਕਿ ਉਹਨਾਂ ਦੇ ਵਿੱਚ ਪਿਆਰ ਪੈ ਗਿਆ ਸੀ ਕਿ ਨਹੁੰ ਮਾਸ ਦਾ ਰਿਸ਼ਤਾ ਬਣ ਗਿਆ ਸੀ? ਇਹ ਮੈਨੂੰ ਨਹੀਂ ਪਤਾ ਹੈਗਾ, ਹੈਗੀ ਆ ਕਿਤੇ ਕਮੀ ਪੇਸ਼ੀ ਲੱਗ ਰਹੀ ਆ, ਪਰ ਤੂੰ ਜ਼ਰੂਰ ਇਹ ਗੱਲ ਦੱਸੀਂ ਵੀ ਇਹ ਕਿਵੇਂ ਬਣਿਆ। ਐਸਸੀ ਐਕਟ ਦਾ ਪਰਚਾ ਤਾਂ ਜਿਹੜਾ ਜਿੱਥੇ ਲੱਗ ਗਿਆ, ਉੱਥੇ ਜ਼ਮਾਨਤ ਤਾਂ ਹੁੰਦੀ ਨਹੀਂ ਹੈਗੀ। ਪਰ ਜਿਹੜੀਆਂ ਗੱਲਾਂ ਬਾਤਾਂ ਤੂੰ ਰੱਖ ਗਿਆ ਭਰਾਵਾ, ਸੂਝਵਾਨ ਤੇ ਸੁਲਝਿਆ ਹੈਗਾ, ਪਰ ਮੈਨੂੰ ਨਹੀਂ ਲੱਗਦਾ ਹੈਗਾ ਸਾਡੇ ਸਮਾਜ ਦੇ ਵਿੱਚ, ਸਾਡੀਆਂ ਧੀਆਂ ਦੇ ਵਿੱਚ ਕੋਈ ਪੱਖ ਰੱਖਣ ਵਾਲਾ ਜਾਂ ਕੋਈ ਸਪੋਰਟ ਕਰਨ ਵਾਲਾ, ਜੇ ਕੋਈ ਸਾਡੇ ਸਮਾਜ ਦੀ ਧੀ ਬੋਲਣ ਲੱਗਦੀ ਆ ਜਾਂ ਫਿਰ ਕੋਈ ਆਪਦਾ ਪੱਖ ਰੱਖਣ ਲੱਗਦੀ ਆ, ਸਾਡੇ ਸਮਾਜ ਦੇ ਲੋਕ ਲੱਤਾਂ ਖਿੱਚਣ ਲੱਗ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਤੂੰ ਆ ਰਿਹਾ। ਤੇਰਾ ਸਾਫ਼ ਚਿਹਰਾ ਦਿਖ ਰਿਹਾ ਵੀ ਹਾਂ, ਤੈਨੇ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨਾਲ ਕੀ ਗੱਦਾਰੀ ਕੀਤੀ ਆ, ਤੇਰਾ ਚਿਹਰਾ ਦੱਸ ਰਿਹਾ। ਸਿਆਣੇ ਇਹ ਵੀ ਗੱਲ ਕਹਿੰਦੇ ਸੀਗੇ ਭਰਾਵਾ ਵੀ ਜਿੱਥੇ ਨੂਣ ਪਾਣੀ ਖਾ ਲਈਏ ਤਾਂ ਉੱਥੇ ਹਰਾਮ ਨਹੀਂ ਕਰੀਦਾ ਹੁੰਦਾ। ਸਿਆਣੇ ਬਹੁਤ ਕੁਝ ਕਹਿ ਕੇ ਗਏ ਨੇ, ਜਿਨ੍ਹਾਂ ਦੇ ਉੱਤੇ ਗੱਲਾਂ ਦੇ ਅਮਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਮੈਂ ਨਹੀਂ ਕਹਿੰਦੀ, ਮੈਂ ਸੂਝਵਾਨ ਆ, ਸਿਆਣੀ ਆ, ਕੁਛ ਕੁ ਗੱਲਾਂ ਸਿੱਖਣ ਨੂੰ ਮਿਲੀ ਆ ਭਰਾਵਾ ਤੇਰੀ ਗੱਲਬਾਤ ਤੋਂ, ਤੇ ਮੈਨੂੰ ਬਸ ਆਹੀ ਗੱਲ ਦਾ ਜਵਾਬ ਚਾਹੀਦਾ। ਤੈਨੂੰ ਤੇਰੇ ਚਾਚਿਆਂ ਦਾ ਜਵਾਬ ਮਿਲ ਗਿਆ, ਤਾਂ ਮੈਨੂੰ ਮੇਰਾ ਜਵਾਬ ਜ਼ਰੂਰ ਚਾਹੀਦਾ ਵੀ ਕੰਧ ਤੁਹਾਡੇ ਏਰੀਏ ਦੇ ਵਿੱਚ ਕੰਧ ਕਿਹਨੂੰ ਕਹਿੰਦੇ ਨੇ, ਕਿਉਂ ਕਹਿੰਦੇ ਨੇ, ਕੀ ਆ ਕੰਧ ਦਾ ਮਤਲਬ? ਮੈਨੂੰ ਭਰਾਵਾ ਜਵਾਬ ਜ਼ਰੂਰ ਦਈਂ। ਨਹੀਂ ਸਾਡੀ ਟੀਮ, ਜਿਹੜੇ ਮੇਰੇ ਨਾਲ ਦੇ ਸਾਥੀ ਨੇ, ਰੋਟੀ ਪਾਣੀ, ਚਾਹ ਪਾਣੀ ਤਿਆਰ ਰੱਖੀਂ, ਤੇਰੇ ਘਰੇ ਆਵਾਂਗੇ। ਜਿੰਨੀਆਂ ਤੇਰੇ ਘਰੇ ਕੰਧਾਂ ਹੋਣਗੀਆਂ, ਉਹਨਾਂ ਦੇ ਵਿੱਚ ਬੈਠ ਕੇ ਗੱਲਬਾਤ ਆਪਾਂ ਕਰਾਂਗੇ ਵੀ ਕੰਧ ਦਾ ਮਤਲਬ ਕੀ ਆ, ਤੇ ਮੈਨੂੰ ਸਮਝਾਈਂ ਜ਼ਰੂਰ। ਜੇ ਲਾਈਵ ਹੋ ਕੇ ਨਹੀਂ ਜਵਾਬ ਦੇਣਾ, ਕੋਈ ਗੱਲ ਨਹੀਂ, ਤਾਂ ਅਸੀਂ ਘਰੇ ਆ ਜਾਵਾਂਗੇ, ਆਪਾਂ ਘਰੇ ਬੈਠ ਕੇ ਗੱਲਬਾਤ ਕਰਾਂਗੇ ਵੀ ਭਰਾਵਾ ਕੰਧ ਦਾ ਮਤਲਬ ਹੈ ਕੀ ਆ।
ਸੋ ਇਸ ਕਰਕੇ ਮੇਰੇ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਮੇਰਾ ਪਰਿਵਾਰ, ਮੇਰੇ ਸਾਥੀਆਂ ਨੂੰ ਵੀ ਮੈਂ ਪੁੱਛਣਾ ਚਾਹੁੰਦੀ ਆ ਵੀ ਭਰਾਵੋ, ਮੈਨੂੰ ਕੰਧ ਦਾ ਮਤਲਬ ਦੱਸ ਦਿਓ, ਮੈਨੂੰ ਨਹੀਂ ਸਮਝ ਆਈ ਹੈਗੀ ਕੰਧ ਦਾ ਮਤਲਬ ਕੀ ਆ। ਸੋ ਜ਼ਮੀਰਾਂ ਨੂੰ ਜਾਗਦਿਆਂ ਰੱਖਿਆ ਕਰੋ, ਮਾਰਿਆ ਨਾ ਕਰੋ, ਗੱਦਾਰੀ ਨਾ ਕਰਿਆ ਕਰੋ ਆਪਣੇ ਸਮਾਜ ਨਾਲ। ਸੋ ਇਹ ਗੱਲ ਆ ਜਾਂਦੀ ਆ, ਜਿਵੇਂ ਕੀ ਕਹਦੇ, ਗਰੀਬ ਦੀ ਤਾਂ ਭਾਬੀ, ਤਕੜੇ ਦੀ ਭੈਣ, ਉਹ ਗੱਲ ਆ ਜਾਂਦੀ ਆ। ਪਰ ਸਿਆਣੇ ਇਹ ਵੀ ਗੱਲ ਕਹਿੰਦੇ ਨੇ ਵੀ ਆਪਦਾ ਮਾਰੂ ਛਾਵੇਂ ਸਿੱਟੂ, ਤਾਂ ਸਾਰਾ ਕੁਛ ਸਿਸਟਮ ਹੀ ਉਲਟ ਕਰਕੇ ਰੱਖ ਦਿੱਤਾ। ਕੁਛ ਵੀ ਨਹੀਂ, ਮੈਂ ਕਹਿੰਦੀ ਹਾਂ, ਪੀਪੀ ਸੁਖਵਿੰਦਰ ਸਿੰਘ ਦੀ ਧੀ ਨੂੰ ਮਾੜਾ ਚੰਗਾ ਬੋਲਿਆ ਸੀ, ਗਲਤ ਗੱਲ ਆ। ਕਿਉਂ ਬੋਲਿਆ? ਪਰਚਾ ਹੋ ਗਿਆ, ਹੋਣਾ ਚਾਹੀਦਾ ਸੀ, ਕਾਰਵਾਈ ਹੋਣੀ ਚਾਹੀਦੀ ਸੀ। ਪਰ ਜਿਹੜੀਆਂ ਸਾਡੇ ਸਮਾਜ ਦੀਆਂ ਇੰਨੀਆਂ ਧੀਆਂ ਭੈਣਾਂ ਬੈਠੀਆਂ ਨੇ, ਮੇਰੇ ਕੋਲ ਵੀ ਲਿਸਟ ਹੈਗੀ ਆ, ਮੈਨੂੰ ਵੀ ਬਹੁਤ ਜ਼ਿਆਦਾ ਕਮੈਂਟ ਗਲਤ ਆਉਂਦੇ ਨੇ ਤੇ ਰਾਜ ਕੌਲ ਜਿਹੜੇ ਅੰਕਲ ਜੀ ਨੇ ਸਾਡੇ ਬਾਹਰੋਂ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਗਲਤ ਗਲਤ ਕਮੈਂਟ ਆਏ ਨੇ ਤੇ ਹੋਰ ਵੀ ਸਾਡੇ ਸਮਾਜ ਦੇ ਕਿੰਨੇ, ਮੇਰੇ ਕੋਲ ਸਕਰੀਨਸ਼ਾਟ ਪਏ ਨੇ। ਭਰਾਵਾ, ਤੇਰੀ ਮਤਲਬ ਕਿ ਪ੍ਰਸ਼ਾਸਨ ਤੇ ਮੁਲਾਜ਼ਮਾਂ ਦੇ ਵਿੱਚ, ਵੱਡੇ ਵੱਡੇ ਮੁਲਾਜ਼ਮਾਂ ਦੇ ਵਿੱਚ ਬੈਠਣੀ ਉੱਠਣੀ ਆ, ਬਹੁਤ ਜ਼ਿਆਦਾ ਚੱਲਦੀ ਆ। ਮੈਂ ਬੇਨਤੀ ਕਰੂੰਗੀ, ਭਰਾ ਮੇਰਿਆ, ਮਦਦ ਜ਼ਰੂਰ ਕਰੀਂ ਸਾਡੀ ਗਰੀਬਾਂ ਦੀ। ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇੱਕ ਧੀ ਤਾਂ ਇੱਕ ਧੀ ਹੋ ਗਈ ਸਮਾਜ ਦੀ। ਜਿਹੜੀਆਂ ਹੋਰ ਸਮਾਜ ਦੀਆਂ ਧੀਆਂ ਨੇ, ਗਰੀਬਣੀਆਂ ਨੇ ਵਿਚਾਰੀਆਂ, ਧੱਕੇ ਖਾਂਦੀਆਂ ਫਿਰਦੀਆਂ ਨੇ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੈਗੀ, ਘੜੰਮ ਚੌਧਰੀ ਆ ਕੇ ਬਾਹਰ ਬੈਠ ਕੇ ਤਾੜੀਆਂ ਮਾਰਦੇ ਨੇ, ਹੱਸਦੇ ਨੇ ਵੀ ਕੀ ਕਰ ਲਿਆ ਸਾਡਾ। ਭਰਾਵਾ, ਮਾੜਾ ਜਿਹਾ ਜ਼ਮੀਰ ਨੂੰ ਜਗਾ, ਮਾੜਾ ਜਿਹਾ ਸੋਚ ਇਸ ਗੱਲ ਤੇ। ਮੈਂ ਬੇਨਤੀ ਕਰੂੰਗੀ ਵੀ ਸਾਡੀ ਮਦਦ ਕਰ, ਸਾਡੀ ਮਦਦ ਕਰ। ਮੇਰੇ ਫੇਸਬੁੱਕ ਤੇ ਨੰਬਰ ਆ, ਪਲੀਜ਼ ਮਦਦ ਕਰ। ਮੈਂ ਤੈਨੂੰ ਸਾਰੇ ਮਤਲਬ ਕਿ ਕਾਪੀਆਂ ਦਊਂਗੀ ਕਢਾ ਕੇ, ਜਿਨ੍ਹਾਂ ਜਿਨ੍ਹਾਂ ਦੇ ਧੀਆਂ ਤੇ ਗਲਤ ਕਮੈਂਟ ਆਏ ਨੇ। ਇੰਨੇ ਗੰਦੇ ਗੰਦੇ ਕਮੈਂਟ ਪੜ੍ਹ ਵੀ ਨਹੀਂ ਸਕਦਾ ਭਰਾਵਾ ਤੂੰ। ਮੈਂ ਮਦਦ ਲਈ ਕ੍ਰਿਸ਼ਨ ਚੌਧਰੀ ਨੂੰ ਬੇਨਤੀ ਕਰਦੀ ਆ ਵੀ ਮਦਦ ਕੀਤੀ ਜਾਵੇ ਸਾਡੀ। ਸੋ ਜ਼ਮੀਰਾਂ ਨੂੰ ਜਾਗਦੀਆਂ ਰੱਖਿਆ ਕਰੋ। ਇਨਕਲਾਬ ਜਿੰਦਾਬਾਦ, ਜੈ ਭੀਮ, ਜੈ ਭਾਰਤ।